ਬਹੁਤ ਵੱਡੀ ਖਬਰ, ਕਾਤਲ ਪਤਨੀ ਰੁਪਿੰਦਰ ਦੇ ਪਿਤਾ ਨੇ ਜੇਲ੍ਹ 'ਚ ਕੀਤੀ ਗੁਪਤ ਮੁਲਾਕਾਤ, ਵੱਡੇ ਖੁਲਾਸੇ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਤੁਸੀਂ ਦੇਖਦੇ ਹੋ ਇਸ ਕੇਸ ਦੇ ਵਿੱਚ ਕੀ ਅਪਡੇਟ ਆ ਹੁਣ?
ਨਰਿੰਦਰ ਜੀ, ਜ਼ਿਲ੍ਹਾ ਫਰੀਦਕੋਟ ਪੰਜਾਬ ਦਾ ਇੱਕ ਹਿੱਸਾ ਹੈ ਤੇ ਆਮ ਤੌਰ ਤੇ ਤੁਸੀਂ ਵੇਖਿਆ ਹੋਣਾ ਕਿ ਇਸ ਜ਼ਿਲ੍ਹੇ ਨੂੰ ਐਪੀਸੈਂਟਰ ਆਫ ਐਪੀਸੋਡਸ ਮੰਨਿਆ ਜਾਂਦਾ ਹੈ, ਯਾਨੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦੀ ਗੱਲ ਕਰੀਏ, ਬਹਿਬਲ ਬਰਗਾੜੀ ਗੋਲੀ ਕਾਂਡ ਦੀ ਗੱਲ ਕਰੀਏ ਜਾਂ ਅਨੇਕਾਂ ਜਿਹੜੇ ਕ੍ਰਿਮੀਨਲ ਐਕਟ ਹੈ, ਯਾਨੀ ਕਿ ਤੁਹਾਡਾ ਇੱਕ ਮੋਹਾਲੀ ਤੋਂ ਪੱਤਰਕਾਰ ਜਿਹੜਾ ਅਗਵਾ ਹੋਇਆ ਤੇ ਉਹ ਕੋਟਕਪੂਰੇ ਸ਼ਹਿਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆ, ਉੱਥੋਂ ਉਹਦੀ ਬਰਾਮਦਗੀ ਹੋਈ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਜ਼ਿਲ੍ਹਾ ਫਰੀਦਕੋਟ ਚਰਚਾਵਾਂ 'ਚ ਰਹਿੰਦਾ, ਲੇਕਿਨ ਕਈ ਵਾਰ ਕੀ ਹੁੰਦਾ ਹੈ ਕਿ ਬੜੀਆਂ ਅਣਹੋਣੀਆਂ ਘਟਨਾ ਜਿਹੜੀਆਂ ਹੋ ਜਾਂਦੀਆਂ, ਜਿਹੜੀ ਚਰਚਾ ਕਰਦੇ ਸਾਨੂੰ ਵੀ ਸੰਗ ਆਉਂਦੀ ਹੈ, ਸਾਡਾ ਮਨ ਟੁੱਟਦਾ ਹੈ, ਸਾਡੇ ਮਨ ਦੇ ਵਿੱਚ ਇੱਕ ਵੱਖਰੀ ਨੈਗੇਟਿਵ ਪਿਕਚਰ ਬਣ ਜਾਂਦੀ ਹੈ, ਕਿਉਂਕਿ ਇੱਕ ਘਰ ਵਾਲਾ ਤੇ ਘਰ ਵਾਲੀ ਦਾ ਜਿਹੜਾ ਰਿਸ਼ਤਾ ਹੁੰਦਾ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਚਾਰ ਲਾਵਾਂ ਤੋਂ ਸ਼ੁਰੂ ਹੁੰਦਾ।
ਬਿਲਕੁਲ। ਬਿਲਕੁਲ।
ਉਹਦੇ ਵਿੱਚ ਇੱਕ ਵਿਸ਼ਵਾਸ ਹੁੰਦਾ। ਜਦੋਂ ਘਰ ਦੀ ਚਾਰ ਦੀਵਾਰੀ ਦੇ ਅੰਦਰ ਆਪਾਂ ਆਉਂਦੇ ਆ ਤਾਂ ਆਪਾਂ ਬਿਲਕੁਲ ਅਵੇਸਲੇ ਤੇ ਦਿਮਾਗੀ ਤੌਰ ਤੇ ਬਿਲਕੁਲ ਸ਼ਾਂਤ ਹੋ ਜਾਂਦੇ ਹਾਂ, ਕਿਉਂਕਿ ਉਹ ਆਪਣਾ ਇੱਕ ਹਰ ਰੋਜ਼ ਜਿਹੜਾ ਰਹਿ ਕੇ ਸ਼ਾਂਤੀ ਲੈਣ ਦਾ ਇੱਕ ਏਰੀਆ ਹੁੰਦਾ। ਸਮਾਜ ਨਾਲ ਆਪਾਂ ਲੜਾਈ ਲੜ ਸਕਦੇ ਹਾਂ, ਲੇਕਿਨ ਘਰ ਦੇ ਅੰਦਰ ਜੇਕਰ ਆਪਣੇ ਨਾਲ ਕੋਈ ਕਨਸਪੀਰੇਸੀ ਹੁੰਦੀ ਹੈ ਜਾਂ ਕੋਈ ਆਪਣੇ ਨਾਲ ਬਰੂਟਲ ਮਰਡਰ ਕੀਤਾ ਜਾਂਦਾ ਹੈ, ਸੋ ਉਹਦੀਆਂ ਸਮਾਜ ਦੇ ਵਿੱਚ ਚਰਚਾਵਾਂ ਹੋਣੀਆਂ ਬਹੁਤ ਜ਼ਰੂਰੀ ਹੈ ਤੇ ਬਣਦੀ ਵੀ ਹੈ ਤੇ ਹੋ ਵੀ ਰਹੀਆਂ।
ਬਿਲਕੁਲ।
ਹੁਣ ਤੁਸੀਂ ਰੁਪਿੰਦਰ ਦੀ ਇੱਕ ਕਹਾਣੀ ਅੱਜ ਹੁਣ ਵਾਸਤੇ ਮੇਰੇ ਨਾਲ ਸੰਪਰਕ ਕੀਤਾ। ਰੁਪਿੰਦਰ ਨਾਂ ਦੀ ਲੜਕੀ ਸ਼ਹਿਰ ਫਰੀਦਕੋਟ ਦੀ ਰਹਿਣ ਵਾਲੀ ਹੈ। ਉਹਦਾ ਵਿਆਹ ਵੀ ਸ਼ਹਿਰ ਫਰੀਦਕੋਟ ਦੇ ਨਾਲ ਲੱਗਦੇ ਪਿੰਡ ਸੁੱਖਣਵਾਲਾ 'ਚ ਹੋ ਜਾਂਦਾ।
ਬਿਲਕੁਲ।
ਵਿਆਹ ਮਾਂ-ਪਿਓ ਦੀ ਰਜ਼ਾਮੰਦੀ ਨਾਲ ਹੁੰਦਾ। ਲੜਕੀ ਦੇ ਮਾਂ-ਪਿਓ ਵੀ ਸਹਿਮਤ ਹੈ ਤੇ ਲੜਕੇ ਦੇ ਮਾਂ-ਪਿਓ ਵੀ ਸਹਿਮਤ ਹੈ। ਜਿਹੜਾ ਲੜਕਾ ਗੁਰਵਿੰਦਰ ਸਿੰਘ ਮ੍ਰਿਤਕ, ਜਿਹਨੇ ਆਪਦਾ ਜਿਹੜਾ ਹੈਗਾ ਜ਼ਿੰਦਗੀ ਆਪਦੀ ਘਰ ਵਾਲੀ ਦੇ ਹੱਥੋਂ ਗਵਾ ਲਈ, ਉਸ ਬੰਦੇ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ ਡਬਲ MA Punjabi university Patiala ਦਾ ਪੜ੍ਹਿਆ ਹੋਇਆ। ਹੁਣ ਤੁਸੀਂ ਵੇਖੋ ਵੀ ਇੱਕ ਪੰਜਾਬੀ ਜੱਟਾਂ ਦਾ ਪੁੱਤ, ਜਿਨ੍ਹਾਂ ਬਾਰੇ ਆਮ ਤੌਰ ਤੇ ਗੱਲ ਕਹੀ ਜਾਂਦੀ ਹੈ ਕਿ ਉਹ ਘੱਟ ਪੜ੍ਹਦੇ ਆ, ਉਸ ਪਰਿਵਾਰ ਦੇ ਮੱਧ ਵਰਗੀ 20-22 ਕਿੱਲਿਆਂ ਵਾਲੇ ਪਰਿਵਾਰ ਦੇ ਬੱਚੇ ਨੇ ਡਬਲ MA ਕੀਤੀ ਹੋਈ ਹੈ, ਦਸਤਾਰ ਸਜਾਉਂਦਾ ਹੈ, ਦਾੜਾ ਰੱਖਿਆ ਹੋਇਆ ਤੇ ਘਰਦਿਆਂ ਦੇ ਕਹਿਣੇ 'ਚ ਹੈ। ਲੇਕਿਨ ਚਲੋ ਫॉर ਐਨੀ ਚਾਂਸ ਰੁਪਿੰਦਰ ਨਾਮ ਦੀ ਇੱਕ ਕੈਨੇਡਾ ਤੋਂ ਵਾਪਸ ਆਈ ਹੋਈ ਲੜਕੀ ਨਾਲ ਉਹਦਾ ਰਿਸ਼ਤਾ ਹੋ ਜਾਂਦਾ।
ਇਹ ਕਲੀਅਰ ਕਰੋ, ਡਿਪੋਰਟ ਹੋ ਕੇ ਆਈ ਸੀ ਜਾਂ ਇੱਥੇ ਆ?
ਨਹੀਂ, ਬਿਲਕੁਲ ਡਿਪੋਰਟ ਹੋ ਕੇ ਨਹੀਂ ਆਈ। ਇਹ ਜਿੰਨੇ ਵੀ ਰਿਊਮਰਸ ਹੈ ਡਿਪੋਰਟ ਦੇ, ਉਹ ਗਲਤ ਨੇ। ਇਹ 18-19 ਦੇ ਵਿੱਚ ਕੈਨੇਡਾ ਪੜ੍ਹਾਈ ਕਰਨ ਗਈ ਹੋਈ ਸੀ, ਸਟੱਡੀ ਵੀਜ਼ੇ ਤੇ ਗਈ ਸੀ ਤੇ ਇਹ 2023 ਦੇ ਵਿੱਚ ਵਾਪਸ ਆਉਂਦੀ ਹੈ ਤੇ ਜਦੋਂ ਆਉਂਦੀ ਹੈ ਤਾਂ ਇਹਦਾ ਵਿਆਹ ਗੁਰਵਿੰਦਰ ਸਿੰਘ ਨਾਲ ਹੋ ਜਾਂਦਾ ਤੇ ਇਹ ਦੋਵੇਂ ਜਾਣੇ ਇੱਕ ਮਹੀਨੇ ਲਈ ਇਕੱਠੇ ਰਹਿੰਦੇ ਆ।
ਸਟੱਡੀ ਵੀਜ਼ੇ
ਫਿਰ ਲੜਕੀ ਕੈਨੇਡਾ ਦੁਬਾਰਾ ਚਲੀ ਜਾਂਦੀ ਹੈ ਤੇ 2 ਸਾਲ ਵਾਪਸ ਨਹੀਂ ਆਉਂਦੀ ਤੇ ਗੁਰਵਿੰਦਰ ਬਾਹਰ ਨਹੀਂ ਜਾਂਦਾ, ਉਹ ਇੰਡੀਆ ਹੀ ਹੁੰਦਾ, ਪੰਜਾਬ ਹੀ ਹੁੰਦਾ।
ਅੱਛਾ, ਉਹ ਪੰਜਾਬ ਹੀ ਹੁੰਦਾ, ਠੀਕ ਹੈ ਫਿਰ ਇਹ ਕਿਵੇਂ ਜਿਹੜਾ ਇੱਕ ਦੂਸਰਾ ਸ਼ਖਸ ਆ ਜੋ ਆਸ਼ਿਕ ਦਾ ਜ਼ਿਕਰ ਹੁੰਦਾ, ਉਹ ਕਿਵੇਂ ਸੰਪਰਕ ਦੇ ਵਿੱਚ ਆਉਂਦਾ?
ਜੀ। ਰੁਪਿੰਦਰ ਕੌਰ ਉਸ ਲੜਕੇ ਨੂੰ ਲੰਬੇ ਸਮੇਂ ਤੋਂ ਜਾਣਦੀ ਸੀ। ਤੁਸੀਂ ਇਹ ਵੇਖੋ ਕਿ ਗੁਰਵਿੰਦਰ ਸਿੰਘ ਨੇ ਇਹ ਵਿਆਹ ਸਿਰਫ ਇਸ ਗੱਲ ਕਰਕੇ ਕੀਤਾ ਸੀ ਕਿ ਲੜਕੀ ਕੈਨੇਡਾ ਤੇ ਉਹਦੀ ਇੱਛਾ ਸੀ ਕਿ ਮੈਂ ਵੀ ਜਿਹੜਾ ਹੈਗਾ ਕੈਨੇਡਾ ਜਾ ਕੇ ਸੈਟਲ ਹੋ ਜਾ।
ਠੀਕ ਹੈ।
ਲੇਕਿਨ ਫॉर ਐਨੀ ਚਾਂਸ ਉਹ ਕੈਨੇਡਾ ਨਹੀਂ ਜਾ ਸਕਿਆ, ਉਹਦੇ ਪੇਪਰ ਅਪਰੂਵ ਨਹੀਂ ਹੋਏ ਜਾਂ ਫॉर ਐਨੀ ਰੀਜ਼ਨ ਉਹ ਪੇਪਰ ਜਾਣ ਕੇ ਅਪਰੂਵ ਕਰਾਏ ਨਹੀਂ ਗਏ ਰੁਪਿੰਦਰ ਕੌਰ ਵੱਲੋਂ, ਉਹ ਨਹੀਂ ਜਾ ਸਕਿਆ। ਲੇਕਿਨ ਰੁਪਿੰਦਰ ਕੌਰ ਨੂੰ ਪੈਸਿਆਂ ਦੀ ਲੋੜ ਸੀ, ਉਹਨੇ ਆਪਦੇ ਸਹੁਰਾ ਸਾਹਿਬ ਸਰਦਾਰ ਕੁਲਦੀਪ ਸਿੰਘ ਨਾਲ ਸੰਪਰਕ ਕੀਤਾ ਕਿ ਮੈਨੂੰ 22-23 ਲੱਖ ਰੁਪਏ, 24 ਲੱਖ ਰੁਪਏ ਦੀ ਲੋੜ ਹੈ, ਤੁਸੀਂ ਮੇਰੀ ਮਦਦ ਕਰੋ। ਤਾਂ ਉਹਨਾਂ ਨੇ ਕਿਹਾ ਕਿ ਤੇਰਾ ਘਰ ਵਾਲਾ ਗੁਰਵਿੰਦਰ ਸਿੰਘ ਪੰਜਾਬ ਰਹਿ ਰਿਹਾ ਸੁੱਖਣ ਵਾਲੇ, ਤੂੰ ਇੱਥੇ ਆ, 2 ਸਾਲ ਤੋਂ ਪਹਿਲਾਂ ਹੀ ਤੁਸੀਂ ਇੱਕ ਦੂਜੇ ਤੋਂ ਦੂਰ ਰਹਿ ਰਹੇ ਹੋ ਤੇ ਤੂੰ ਆ ਜਾ ਵਾਪਸ। ਉਹਨਾਂ ਨੇ ਨਾ ਪੈਸੇ ਦੇਣ ਦੀ ਸੂਰਤ ਦੇ ਵਿੱਚ ਜਿਹੜੀ ਰੁਪਿੰਦਰ ਕੌਰ ਨੂੰ ਵਾਪਸ ਆਉਣਾ ਪਿਆ ਤੇ 2025 ਦੇ ਜਨਵਰੀ ਚੋਂ ਵਾਪਸ ਆਈ ਹੈ ਤੇ ਟਿਲ ਦਾ ਮਰਡਰ ਉਹ ਇਸ ਲੜਕੇ ਦੇ ਨਾਲ ਪਿੰਡ ਸੁੱਖਣ ਵਾਲਾ ਹੀ ਰਹਿ ਰਹੀ ਸੀ, ਇਕੱਠੇ ਰਹਿ ਰਹੇ ਸੀ।
ਓਕੇ,
ਬੱਚਾ ਇਹਨਾਂ ਦੇ ਹੈ ਕੋਈ।
ਠੀਕ ਹੈ। ਫਿਰ ਆਸ਼ਿਕ ਦਾ ਜ਼ਿਕਰ ਹੁੰਦਾ ਨਾ ਕਿ ਉਸ ਨੂੰ ਰਾਤ ਨੂੰ ਬੁਲਾਇਆ ਗਿਆ ਰਾਤ ਦੇ ਹਨੇਰੇ ਦੇ ਵਿੱਚ, ਔਰ ਕਿਵੇਂ ਵਿਸ਼ਵਾਸਘਾਤ ਹੋਇਆ, ਉਹ ਰਾਤ ਹੋਇਆ ਕੀ ਸੀ ਅਸਲ ਦੇ ਵਿੱਚ?
28 ਤੇ 29 ਦੀ ਦਰਮਿਆਨੀ ਰਾਤ, 11ਵਾਂ ਮਹੀਨਾ 2025, ਹਰਕਵਲ ਨਾਂ ਦਾ ਇੱਕ ਲੜਕਾ ਜੋ ਬੱਲੂਆਣੇ ਦਾ ਰਹਿਣ ਵਾਲਾ ਹੈ, ਜਿਹਦੇ ਫਾਦਰ ਦੀ ਉਸ ਪਿੰਡ ਦੇ ਵਿੱਚ ਆਰਐਮਪੀ ਝੋਲਾ ਛਾਪ ਡਾਕਟਰ ਆਪਾਂ ਜਿਵੇਂ ਕਹਿ ਦਿੰਦੇ ਆ, ਤਾਂ ਉਹਨਾਂ ਦੀ ਇੱਕ ਮੈਡੀਕਲ ਦੀ ਦੁਕਾਨ ਹੈ ਨਾ ਨਾ ਨਾ, ਬੱਲੂਆਣੇ ਦੇ ਵਿੱਚ।
ਸੁੱਖਣ ਵਾਲਾ ਦੇ ਵਿੱਚ।
ਹਰਕਮਲ ਦੀ ਗੱਲ ਹੋ ਰਹੀ ਹੈ ਜੋ ਰੁਪਿੰਦਰ ਕੌਰ ਦਾ ਆਸ਼ਿਕ ਹੈ, ਜਿਹਦੇ ਨਾਲ ਰਲ ਕੇ ਉਹਨੇ ਆਪਦਾ ਘਰ ਵਾਲਾ ਮਾਰਿਆ, ਆਪਾਂ ਉਹਦੀ ਗੱਲ ਕਰ ਰਹੇ ਹਾਂ। ਬੱਲੂਆਣਾ ਜ਼ਿਲ੍ਹਾ ਫਾਜ਼ਿਲਕਾ, ਲੇਕਿਨ ਉਹ ਬਠਿੰਡੇ ਦੇ ਨੇੜੇ ਪੈ ਜਾਂਦਾ।
ਠੀਕ ਹੈ।
ਉਸ ਵੱਲੋਂ ਤੇ ਉਹਦੇ ਇੱਕ ਦੋਸਤ ਵੱਲੋਂ ਜਿਹਦਾ ਨਾਮ ਹੈਗਾ ਵਿਸ਼ਵਦੀਪ, ਉਹਨਾਂ ਜਾਣਿਆਂ ਵੱਲੋਂ as per the investigation of Punjab Police, ਜੋ ਹੁਣ ਤੱਕ ਤੱਥ ਸਾਹਮਣੇ ਬਾਹਰ ਆਏ ਜਾਂ ਪੰਜਾਬ ਪੁਲਿਸ ਨੇ ਜੋ ਪ੍ਰੈਸ ਕਾਨਫਰੰਸਸ ਕੀਤੀਆਂ, ਉਹਨਾਂ 'ਚ ਗੱਲਾਂ ਨਿਕਲ ਕੇ ਬਾਹਰ ਆਈਆਂ ਕਿ 28 ਤੇ 29 ਦੀ ਦਰਮਿਆਨੀ ਰਾਤ ਨੂੰ ਇਹ ਦੋਵੇਂ ਜਾਣੇ with the help of Rupinder Kaur ਉਸ ਘਰੇ ਜਾ ਕੇ ਉਸ ਲੜਕੇ ਗੁਰਵਿੰਦਰ ਸਿੰਘ ਦਾ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਮਰਡਰ ਕਰ ਦਿੰਦੇ। ਲੇਕਿਨ ਜਿਹੜਾ ਪਲੈਨਡ ਮਰਡਰ ਸੀਗਾ ਉਹ ਇਹ ਸੀਗਾ ਕਿ ਉਹ ਇੱਕ ਚਿੱਟੇ ਦਾ ਟੀਕਾ ਲਾਉਣਾ ਚਾਹੁੰਦੇ ਸੀ
ਗੁਰਵਿੰਦਰ ਦੇ,
ਤਾਂ ਕਿ ਲੋਕਾਂ ਦੇ ਵਿੱਚ ਇਹ ਗੱਲ ਜਾਵੇ ਕਿ he was addicted to the ਸਬਸਟੈਂਸ ਜਿਹੜਾ ਚਿੱਟਾ, ਤਾਂ ਉਹ ਉਸ ਕਰਕੇ ਮਰ ਗਿਆ ਤੇ ਇਸ ਲੜਕੀ ਨੂੰ ਉਸ ਘਰ 'ਚ ਰਹਿਣ ਦਾ ਮੌਕਾ ਮਿਲੇ ਤੇ ਹੌਲੀ ਹੌਲੀ ਉਹ ਸਾਰੀ ਪ੍ਰਾਪਰਟੀ ਜਿਹੜੀ ਹੈਗੀ ਉਹਦੇ ਤੇ ਕਾਬਜ਼ ਹੋ ਜੇ ਜੋ ਉਸ ਲੜਕੇ ਦੀ ਆ। ਲੇਕਿਨ ਫॉर ਐਨੀ ਰੀਜ਼ਨ ਉਹਨਾਂ ਦਾ ਉਹ ਪਲਾਨ ਕਾਮਯਾਬ ਨਾ ਹੋਇਆ ਤੇ ਉਸ ਲੜਕੇ ਨੂੰ ਗਲਾ ਘੁੱਟ ਕੇ, ਜਿਹੜਾ ਸਮੂਦਰਿੰਗ ਕਹਿ ਦਿੰਦੇ ਆਪਾਂ ਮੈਡੀਕਲ ਲੈਂਗੁਏਜ ਦੇ ਵਿੱਚ, ਐਸਫਿਕਸੀਆ ਸਮੂਦਰਿੰਗ, ਤੇ ਗਲਾ ਘੁੱਟ ਕੇ ਜਿਹੜਾ ਹੈਗਾ ਗੁਰਵਿੰਦਰ ਸਿੰਘ ਨੂੰ ਹਰਕੰਵਲ ਤੇ ਉਹਦੀ ਘਰ ਵਾਲੀ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਉਸੇ ਘਰੇ ਜਿਸ ਘਰੇ ਉਹ ਵਿਆਹ ਕੇ ਗਈ ਸੀ।
ਜੇਲ੍ਹ ਦਾ ਆਪਾਂ ਜ਼ਿਕਰ ਕਰੀਏ, ਤੁਹਾਡੇ ਵੱਲੋਂ ਖੁਲਾਸਾ ਕੀਤਾ ਗਿਆ ਸੀ ਕਿ ਬਹੁਤ ਸਾਰੀਆਂ ਸਹੂਲਤਾਂ ਮਿਲਦੀਆਂ ਨੇ ਰੁਪਿੰਦਰ ਕੌਰ ਨੂੰ, ਤੁਹਾਡੇ ਕੋਲੇ ਜਾਣਕਾਰੀ ਕਿਵੇਂ ਆਈ?
ਨਰਿੰਦਰ ਜੀ, ਪਹਿਲੀ ਤਾਂ ਗੱਲ ਇਹ ਹੈ ਕਿ ਮੈਂ ਆਪਦੇ ਆਪ ਨੂੰ ਸਰਦਾਰ ਕੁਲਦੀਪ ਸਿੰਘ ਦੇ ਪਰਿਵਾਰ ਦਾ ਹਿੱਸਾ ਸਮਝਦਾ, ਜਿਨ੍ਹਾਂ ਨੇ ਆਪਦਾ ਕੱਲਾ ਕੱਲਾ ਪੁੱਤ ਇਸ ਸਾਰੀ ਘਟਨਾਕ੍ਰਮ ਦੇ ਵਿੱਚ ਮਰਵਾ ਲਿਆ। ਹੁਣ ਜੇਲ੍ਹ ਦੀ ਤੁਸੀਂ ਗੱਲ ਕੀਤੀ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਅਨੇਕਾਂ NDPS ਦੇ ਮੁਕੱਦਮੇ ਦਰਜ ਹੋਏ ਆ, ਅਨੇਕਾਂ ਮੋਬਾਈਲ ਦੀਆਂ ਰਿਕਵਰੀਜ਼ ਹੋਈਆਂ। ਇਹ ਮੈਟਰ ਆਫ ਰਿਕਾਰਡ ਹੈ, ਜਿਸ ਥਾਣਿਆਂ ਦੇ ਅੰਡਰ ਜੇਲ੍ਹ ਪੈਂਦੀ ਹੈ ਉਸ ਥਾਣਿਆਂ ਦੇ ਤੁਸੀਂ ਜਾ ਕੇ ਰਿਕਾਰਡ ਚੈੱਕ ਕਰ ਸਕਦੇ ਹੋ। ਸਾਨੂੰ ਇਨਪੁਟ ਮਿਲੀ, ਅਸੀਂ ਉਸ ਨੂੰ ਮੀਡੀਆ ਰਾਹੀਂ ਲੋਕਾਂ 'ਚ ਰੱਖਿਆ, ਕਿਉਂਕਿ ਇਸ ਮੁਕੱਦਮੇ ਦੇ ਵਿੱਚ ਜੇ ਜਸਟਿਸ ਮਿਲਿਆ ਜਾਂ ਜਸਟਿਸ ਬਹੁਤ ਜਲਦੀ ਮਿਲ ਰਿਹਾ ਹੈ ਜਾਂ ਜਿਹੜੇ ਇਹ ਮੁਲਜ਼ਮ ਨੇ ਇਹਨਾਂ ਨੂੰ ਫੜਿਆ ਗਿਆ ਔਨ the right time, ਤਾਂ that is all due to Punjabis, ਜਿਨ੍ਹਾਂ ਲੋਕਾਂ ਨੇ ਮੀਡੀਆ ਰਾਹੀਂ ਇਸ ਮੁਕੱਦਮੇ 'ਚ ਇਸ ਪਰਿਵਾਰ ਦੀ, ਇਸ ਬਾਪ ਦੀ, ਇਸ ਮਾਂ ਦੀ, ਜਿਨ੍ਹਾਂ ਨੇ ਆਪਦਾ ਪੁੱਤ ਗਵਾਇਆ, ਇਹਨਾਂ ਦੀ ਮਦਦ ਕੀਤੀ ਹੈ, ਤਾਂ ਉਹ that is all due to media and ਜਿਹੜੇ ਪੰਜਾਬੀਜ਼ ਫੋਰਨ 'ਚ ਬੈਠੇ ਆ, ਪੰਜਾਬ 'ਚ ਬੈਠੇ ਆ, ਉਹਨਾਂ ਨੇ ਇੱਕ ਹਾਂ ਦਾ ਨਾਰਾ ਮਾਰਿਆ। ਸੋ ਸਾਡਾ ਉਹ ਕੰਸਰਨ ਸੀ ਕਿ ਇਸ ਲੜਕੀ ਨੂੰ ਜੇਲ੍ਹ ਦੇ ਵਿੱਚ ਸੁੱਖ ਸਹੂਲਤ ਮਿਲ ਰਹੀ ਹੈ, ਪਰ ਉਹਦਾ ਫਾਇਦਾ ਕੀ ਹੋਇਆ? ਦੇਖੋ, ਮਾਨਯੋਗ ਸੈਸ਼ਨ ਜੱਜ ਜ਼ਿਲ੍ਹਾ ਫਰੀਦਕੋਟ, ਉਹਨਾਂ ਨੇ ਜੇਲ੍ਹ ਵਿਜ਼ਿਟ ਕੀਤੀ on the directions of Punjab and Haryana High Court. ਜੋ ਸਾਡੇ ਜ਼ਿਲ੍ਹੇ ਦੇ MLA ਹਲਕੇ ਨੇ, ਇੱਕ ਫਰੀਦਕੋਟ ਹਲਕਾ ਹੈ, ਇੱਕ ਜੈਤੋ ਹਲਕਾ ਹੈ, ਜਿਹੜੇ ਕਿ ਮੈਂਬਰ ਨੇ ਫਰੀਦਕੋਟ ਸੈਂਟਰਲ ਮਾਡਰਨ ਜੇਲ੍ਹ ਦੇ, ਉਹਨਾਂ ਨੇ on the directions of Punjab ਸਰਕਾਰ ਉਹ ਜੇਲ੍ਹ ਨੂੰ ਵਿਜ਼ਿਟ ਕੀਤਾ। ਫਿਰ ADGP ਜੇਲ੍ਹ ਜਿਹੜੇ ਚੰਡੀਗੜ੍ਹ ਬੈਠਦੇ ਨੇ, ਉਹਨਾਂ ਨੇ ਆਪਦੀ ਟੀਮ ਨੂੰ ਭੇਜਿਆ ਉਸ ਜੇਲ੍ਹ ਦੇ ਵਿੱਚ, ਯਾਨੀ ਕਿ ਇੱਕ ਸਿਸਟਮ ਨੂੰ ਕਰੈਕਟ ਕੀਤਾ ਗਿਆ, ਇੱਕ ਸਿਸਟਮ ਨੂੰ ਸਾਰੇ ਐਂਗਲਾਂ ਤੋਂ ਚੈੱਕ ਕੀਤਾ ਗਿਆ, ਕ੍ਰਾਸ ਵੈਰੀਫਾਈ ਕੀਤਾ ਗਿਆ ਕਿ ਜੇ ਕੋਈ ਕਮੀਆਂ ਨੇ ਉਹ ਖਤਮ ਕੀਤੀਆਂ ਜਾਣ ਤਾਂ ਕਿ ਸਖਤਾਈ ਹੋ ਸਕੇ, ਕਿਉਂਕਿ ਜੇਲ੍ਹਾਂ ਦਾ ਮਾਇਨਾ ਇਹ ਨਹੀਂ ਕੋਈ ਆਰਾਮਗਾਹ ਨਹੀਂ ਕਿ ਕਤਲ ਕੀਤਾ, 10 ਸਾਲ ਅੰਦਰ ਰਹੇ ਤੇ ਫਿਰ ਆਪਦਾ ਮੁਕੱਦਮਾ। ਜੇਲ੍ਹਾਂ ਦਾ ਮਤਲਬ ਹੈ ਸੁਧਾਰ ਘਰ। ਉੱਥੇ ਇੰਨੀ ਸਖਤੀ ਹੋਣੀ ਚਾਹੀਦੀ ਹੈ ਕਿ ਹਰ ਮੁਲਜ਼ਮ ਨੂੰ ਇਹ ਮਹਿਸੂਸ ਹੋਵੇ ਕਿ ਮੈਂ ਇੱਕ ਖੁੱਲੇ ਸਮਾਜ ਦੇ ਵਿੱਚ ਬਹੁਤ ਸੋਹਣੀ ਜ਼ਿੰਦਗੀ ਜਿਉ ਰਿਹਾ ਸੀ, ਮੈਂ ਆਪਦੀ ਗਲਤ ਗੱਲਾਂ ਕਰਕੇ ਨਾਲੇ ਤਾਂ ਕਿਸੇ ਦਾ ਪੁੱਤ ਮਰਾਤਾ ਤੇ ਅੱਜ ਮੈਂ ਜੇਲ੍ਹ 'ਚ ਬੈਠਾ ਤੇ ਇਹੋ ਜਿਹੀ ਜ਼ਿੰਦਗੀ ਮੈਂ ਆਪ ਖੱਟੀ ਹੈ। ਜੇ ਸਹੂਲਤਾਂ ਨਹੀਂ ਮਿਲਣਗੀਆਂ ਤਾਂ ਹੀ ਉਹਨੂੰ ਰਿਪੈਂਟੈਂਸ ਹੋਊਗੀ।
ਬਿਲਕੁਲ।
ਗੁਰਦਿੱਤ ਸਿੰਘ ਸੇਖੋਂ ਤੁਹਾਡੇ MLA ਨੇ, ਸਾਡੇ ਪੱਤਰਕਾਰ ਨੇ ਜਦੋਂ ਸਵਾਲ ਕੀਤਾ, ਉਹ ਕਹਿੰਦੇ ਅਜਿਹਾ ਬਿਲਕੁਲ ਨਹੀਂ, ਜਿਵੇਂ ਆਮ ਕੈਦੀਆਂ ਵਾਂਗੂ ਹੁੰਦਾ, ਕਹਿੰਦੇ ਉਸੇ ਤਰ੍ਹਾਂ ਹੀ ਰੁਪਿੰਦਰ ਕੌਰ ਨੂੰ ਰੱਖਿਆ ਜਾਂਦਾ। ਪਰ ਤੁਹਾਡੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਗਏ ਸੀ, ਬੈੱਡ ਮਿਲਦਾ, ਗੱਦਾ ਮਿਲਦਾ, ਅਨੇਕਾਂ ਤਰ੍ਹਾਂ ਦੇ, ਉਹ ਕਿਸ ਤਰੀਕੇ ਦੇ ਨਾਲ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚੀ ਔਰ ਉਹਨਾਂ ਦੇ ਵੱਲੋਂ ਇਹ ਬਿਆਨ ਕਿਉਂ ਦਿੱਤਾ ਗਿਆ ਕਿ ਇਸ ਤਰੀਕੇ ਦਾ ਤਾਂ ਕੁਝ ਨਹੀਂ ਹੋ ਰਿਹਾ?
ਨਹੀਂ, ਬਿਲਕੁਲ ਉਹਨਾਂ ਨੇ ਬਿਲਕੁਲ ਠੀਕ ਬਿਆਨ ਦਿੱਤਾ। ਮੈਂ ਉਹਨਾਂ ਦੇ ਬਿਆਨ ਦੀ ਪ੍ਰੋੜਤਾ ਕਰਦਾ, ਕਿਉਂਕਿ ਉਹ ਬਿਆਨ ਉਹਨਾਂ ਨੇ ਉਦੋਂ ਦਿੱਤਾ ਜਦੋਂ ਜੇਲ੍ਹ ਵਿਜ਼ਿਟ ਕਰਨ ਗਏ, ਜਦੋਂ ਡਾਇਰੈਕਸ਼ਨਸ ਹੋਈਆਂ ਪੰਜਾਬ ਸਰਕਾਰ ਦੀਆਂ ਕਿ ਪਰਸਨਲੀ ਚੈੱਕ ਕਰਕੇ ਆਓ ਕਿ ਕੀ ਕਮੀਆਂ ਪੇਸ਼ੀਆਂ ਨੇ। ਸੋ ਉਹਨਾਂ ਨੇ ਅੱਧਾ ਦਿਨ ਜੇਲ੍ਹ ਦੇ ਅੰਦਰ ਲਾ ਕੇ, ਨਾਲ MLA ਅਮੋਲਕ ਸਿੰਘ ਜੈਤੋ ਵਾਲੇ ਵੀ ਨਾਲ ਸੀਗੇ, ਉਹਨਾਂ ਨੇ ਕ੍ਰਾਸ ਵੈਰੀਫਾਈ ਕਰਕੇ ਉਹ ਸਟੇਟਮੈਂਟ ਦਿੱਤੀ ਹੈ ਕਿ ਇਹ ਗੱਲ ਬੇਸਲੈਸ ਹੈ, ਜਾਂ ਚਲੋ ਉਹ ਸਰਕਾਰ ਦਾ ਪੱਖ ਲੈਣਾ ਉਹਨਾਂ ਦਾ ਫਰਜ਼ ਵੀ ਹੈ, ਲੇਕਿਨ ਸਾਡਾ ਪਰਿਵਾਰ ਦਾ ਪੱਖ ਲੈਣਾ ਫਰਜ਼ ਹੈ। ਸਾਡਾ ਸਰਕਾਰ ਨਾਲ ਕੋਈ ਸੰਬੰਧ ਨਹੀਂ। ਅਸੀਂ ਤਾਂ ਸਰਦਾਰ ਕੁਲਦੀਪ ਸਿੰਘ ਦੇ ਪਰਿਵਾਰ ਦੀ ਪੈਰਵਾਈ ਕਰ ਰਹੇ ਹਾਂ, ਅਸੀਂ ਤਾਂ ਪੰਜਾਬੀਆਂ ਦੀ ਪੈਰਵਾਈ ਕਰ ਰਹੇ ਹਾਂ। ਮੇਰਾ ਫਰਜ਼ ਹੈ ਹਰ ਗੱਲ ਨੂੰ ਪਲੇਟਫਾਰਮ ਤੇ ਲੈ ਕੇ ਆਉਣਾ। ਸੋ ਬਹੁਤ ਅੱਛੀ ਗੱਲ ਹੈ ਬਿਲਕੁਲ। ਉਸ ਤੋਂ ਬਾਅਦ ਬਹੁਤ ਸਖਤਾਈ ਹੋਈ ਹੈ। ਸਾਡੇ ਸੋਰਸਸ ਹੈ ਜਿਹੜੇ, ਉਹਨਾਂ ਨੇ ਵੀ ਇਹੀ ਗੱਲ ਦੱਸੀ ਹੈ ਕਿ ਬਿਲਕੁਲ ਹੁਣ ਫਰੀਦਕੋਟ ਮਾਡਰਨ ਸੈਂਟਰਲ ਜੇਲ੍ਹ ਦੇ ਵਿੱਚ ਬਹੁਤ ਜ਼ਿਆਦਾ ਸਖਤਾਈ ਹੋ ਚੁੱਕੀ ਹੈ।
ਅੰਦਰ ਕਿਵੇਂ ਰਹਿੰਦੀ ਹੈ ਰੁਪਿੰਦਰ ਕੌਰ? ਕੀ ਉਹਨੂੰ ਪਛਤਾਵਾ ਹੈ ਕੀਤੇ ਤੇ, ਜਾਂ ਚਰਚਾਵਾਂ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਤੇ ਕਿ ਉਹ ਸਾਰਾ ਇਲਜ਼ਾਮ ਆਪਣੇ ਆਸ਼ਿਕ ਦੇ ਸਿਰ ਮੜ੍ਹਨਾ ਚਾਹੁੰਦੀ ਹੈ?
ਨਹੀਂ, ਨਰਿੰਦਰ ਜੀ, ਉਹ ਇੱਕ ਰਿਊਮਰ ਚੱਲ ਰਿਹਾ ਪੰਜਾਬ ਦੇ ਵਿੱਚ, ਇਹੋ ਜਿਹੀ ਕੋਈ ਗੱਲ ਨਹੀਂ।
ਅੰਦਰ ਖਾਤੇ ਕੀ ਚੱਲ ਰਿਹਾ?
ਨਾ ਤਾਂ ਉਹਨੇ ਕੋਈ ਰੀਸਟੇਟਮੈਂਟ ਦਿੱਤੀ ਹੈ, ਨਾ ਪੰਜਾਬ ਪੁਲਿਸ ਨੇ ਉਹਦੇ ਤੋਂ ਕੋਈ ਰੀਸਟੇਟਮੈਂਟ ਲਈ ਹੈ। ਉਹ ਤਾਂ ਇੱਕ ਰਿਊਮਰ ਹੈ ਜਿਹੜਾ ਹੋ ਸਕਦਾ ਜੇਲ੍ਹ ਦੇ ਵਿੱਚੋਂ ਬਾਹਰ ਆਇਆ, ਕਿਉਂਕਿ ਜੇਲ੍ਹ ਨੂੰ ਚਲਾਉਣ ਵਾਲੇ ਵੀ ਤਾਂ ਅਧਿਕਾਰੀ ਨੇ ਨਾ, ਭਾਵੇਂ ਉਹ ਸਫਾਈ ਸੇਵਕ ਹੈ ਤੇ ਭਾਵੇਂ ਉਹ ਪ੍ਰਸ਼ਾਸਨਿਕ ਹੈ, ਉਹ ਹੈ ਤਾਂ ਅਧਿਕਾਰੀ ਹੈ। ਇਹ ਜਾਂ ਤਾਂ ਇਹ ਰਿਊਮਰ ਜੇਲ੍ਹ ਚੋਂ ਆਇਆ ਕਿ ਕੋਈ ਗੱਲ ਚੱਲ ਰਹੀ ਹੈ, ਪਰ as it is on the file, on the investigation, till date ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੋ ਪਹਿਲਾਂ ਪਾਰਟ ਪਲੇ ਹੋ ਚੁੱਕਿਆ, ਜੋ ਇਨਵੈਸਟੀਗੇਸ਼ਨ ਹੋ ਚੁੱਕੀ ਹੈ, ਜੋ ਪੰਜਾਬ ਪੁਲਿਸ ਨੇ ਪੀਸੀ ਕੀਤੀ ਹੋਈ ਹੈ, ਉਹ ਐਜ਼ it is ਹੈ। ਜਿਹੜੀ ਆਹ ਗੱਲ ਹੈ ਕਿ ਉਹ ਆਪਦੇ ਬਿਆਨਾਂ ਤੋਂ ਪਲਟ ਗਈ, ਇਹ ਰਿਊਮਰ ਹੈ, ਇਹੋ ਜਿਹੀ ਕੋਈ ਗੱਲ ਇਹ ਬਿਲਕੁਲ ਅਫਵਾਹਾਂ ਨੇ।
ਇਹ ਅਫਵਾਹਾਂ ਨੇ ਸਾਰੀਆਂ। ਸੁੱਖ ਸਹੂਲਤਾਂ ਦਾ ਤੁਸੀਂ ਨੇ ਜ਼ਿਕਰ ਕੀਤਾ ਸੀ, ਉਹ ਕਿਸ ਤਰੀਕੇ ਦੀਆਂ ਮਿਲਦੀਆਂ ਸੀ ਜੇਲ੍ਹ ਦੇ ਵਿੱਚ?
ਮਾਨਯੋਗ ਸੁਪਰਡੈਂਟ ਜੇਲ੍ਹ, ਉਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ ਇਸ ਚੀਜ਼ ਨੂੰ ਐਲੈਬੋਰੇਟ ਕੀਤਾ ਤੇ ਮੈਨੂੰ ਲੱਗਦਾ ਹੈ ਕਿ ਅਥਾਰਟੇਟਿਵ ਨੇ, ਉਹਨਾਂ ਦਾ ਇਹ ਕਹਿਣਾ ਬਣਦਾ ਵੀ ਸੀ ਕਿ ਜਿਹੜੀਆਂ ਔਰਤਾਂ ਦੀ ਜੇਲ੍ਹ ਹੈ, ਉਹ ਚਾਰ ਚੱਕੀਆਂ ਨੇ। ਚਾਰ ਚੱਕੀਆਂ ਦੇ ਵਿੱਚ as per directions of jail manual 30 ਜਾਣੇ ਰੱਖ ਸਕਦੇ ਆ, ਤੇ ਕਿਉਂਕਿ 2000 ਦੀ ਕਪੈਸਿਟੀ ਵਾਲੀ ਜੇਲ੍ਹ ਦੇ ਵਿੱਚ ਅੱਜ 2800 ਦੇ ਕਰੀਬ ਫਰੀਦਕੋਟ ਜੇਲ੍ਹ ਦੇ ਵਿੱਚ ਵਿਅਕਤੀ ਉੱਥੇ ਹੈਗੇ ਨੇ। ਸੋ ਇੱਕ ਚੱਕੀ ਦੇ ਵਿੱਚ 40 ਤੋਂ 45 ਜਿਹੜੀਆਂ ਔਰਤਾਂ ਨੇ ਉਹ ਰੱਖੀਆਂ ਜਾਂਦੀਆਂ, ਤੇ ਜਿਹੜਾ ਮੇਲ ਹੈ ਉਹਨੂੰ ਉੱਥੇ ਜਾਣ ਦੀ ਕੋਈ ਇਜਾਜ਼ਤ ਨਹੀਂ, ਉਹਨਾਂ ਨੂੰ ਸੁਪਰਵਾਈਜ਼ ਵੀ ਜਿਹੜਾ ਫੀਮੇਲ ਸਟਾਫ ਹੈ ਜੇਲ੍ਹ ਦਾ ਉਹੀ ਕਰਦਾ। ਸੋ ਉਹਨਾਂ ਨੇ ਬਹੁਤ ਸੋਹਣਾ ਐਲੈਬੋਰੇਟ ਕੀਤਾ। ਅਸੀਂ ਬਤੌਰ ਪਰਿਵਾਰਕ ਸਰਦਾਰ ਕੁਲਦੀਪ ਸਿੰਘ ਅੱਜ ਦੇ ਟਾਈਮ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਦੇ ਜਿਹੜਾ ਉਹ ਸਖਤਾਈ ਹੈ, ਉਸ ਤੋਂ ਅਸੀਂ ਬਿਲਕੁਲ ਖੁਸ਼ ਹਾਂ, ਅਸੀਂ ਸੈਟੀਸਫਾਈ ਹਾਂ।
ਚਲਾਨ ਪੇਸ਼ ਹੋ ਗਿਆ ਇਸ ਮਾਮਲੇ ਨੂੰ ਲੈ ਕੇ?
ਨਹੀਂ ਜੀ, ਹਲੇ ਚਲਾਨ ਪੇਸ਼ ਹੋਣਾ ਹੈ, ਕਿਉਂਕਿ FIR 29/11/2025 ਨੂੰ ਦਰਜ ਹੋਈ ਹੈ। ਥਾਣਾ ਸਦਰ ਫਰੀਦਕੋਟ SHO Rajesh Kumar ji ਦੇ ਉਹਨਾਂ ਦੇ ਮਤਹਿਤ ਉਹ ਥਾਣਾ ਹੈ, ਉੱਥੇ ਦਰਜ ਹੋਈ ਹੈ ਤੇ 35 ਦਿਨ ਲਗਭਗ ਇਸ FIR ਨੂੰ ਹੋ ਗਿਆ। ਹੱਲੇ ਥੋੜਾ ਜਿਹਾ ਹੋਰ ਸਮਾਂ ਲੱਗੂ। ਇਨਵੈਸਟੀਗੇਸ਼ਨ ਹੱਲੇ ਬੰਦ ਨਹੀਂ ਹੋਈ, ਇਨਵੈਸਟੀਗੇਸ਼ਨ ਹੱਲੇ ਚੱਲ ਰਹੀ ਹੈ ਵੱਖ-ਵੱਖ ਐਂਗਲਸ ਤੋਂ, ਤੇ ਉਸ ਇਨਵੈਸਟੀਗੇਸ਼ਨਸ ਤੋਂ ਬਾਅਦ ਜਿਹੜਾ ਹੈਗਾ ਇਹ ਬੰਦ ਕੀਤੇ ਚਲਾਨ ਪੇਸ਼ ਕੀਤਾ ਜਾਊ।
ਤੁਹਾਡਾ ਕਾਫੀ ਲੰਮਾ ਤਜਰਬਾ ਇਸ ਦੇ ਕੇਸ ਦੇ ਨਾਲ, ਤੁਸੀਂ ਜੁੜੇ ਹੋਏ ਹੋ ਕੀ ਲੱਗਦਾ ਕਿ ਕਿੰਨੇ ਸਾਲ ਦੀ ਸਜ਼ਾ ਹੋ ਸਕਦੀ ਆ?
ਜੀ।
ਜੇ ਆਪਾਂ ਸਿੱਧੇ ਸ਼ਬਦਾਂ ਦੇ ਵਿੱਚ ਕਰੀਏ ਤਾਂ ਕਿੰਨੇ ਸਾਲ ਬਾਅਦ ਰੁਪਿੰਦਰ ਕੌਰ ਬਾਹਰ ਆਵੇਗੀ?
ਨਰਿੰਦਰ ਜੀ, ਮੈਨੂੰ ਚੌਥੀ ਪੀੜ੍ਹੀ ਹੋ ਗਈ ਆਪਦੇ ਪਰਿਵਾਰ ਦੇ ਵਿੱਚ ਇਸ ਪ੍ਰੋਫੈਸ਼ਨ ਦੇ ਵਿੱਚ। ਮੇਰੇ ਗ੍ਰੇਟ ਗ੍ਰੈਂਡਫਾਦਰ ਉਹ ਸਰਕਾਰੀ ਵਕੀਲ ਸੀ 1947 ਦੀ ਵੰਡ ਤੋਂ ਪਹਿਲਾਂ, ਜਦੋਂ ਪੰਜਾਬ ਯੂਨਾਈਟਿਡ ਪੰਜਾਬ ਸੀ, ਅੰਬਾਲਾ ਤੇ ਹਿਮਾਚਲ ਦਾ ਕੁਛ ਏਰੀਆ ਪੰਜਾਬ ਦਾ ਹਿੱਸਾ ਹੁੰਦਾ ਸੀਗਾ। ਸੋ ਉਸ ਤੋਂ ਬਾਅਦ ਮੇਰੇ ਗ੍ਰੈਂਡਫਾਦਰ ਸਰਦਾਰ ਇੰਦਰਜੀਤ ਸਿੰਘ ਖਾਲਸਾ, ਉਹਨਾਂ ਨੇ ਨੌਜਵਾਨ ਮੁੰਡਿਆਂ ਦੇ ਮੁਕੱਦਮੇ ਫ੍ਰੀ ਚ ਲੜੇ, ਜਦੋਂ ਪੰਜਾਬ ਦੇ ਵਿੱਚ 1984 ਤੋਂ ਲੈ ਕੇ 2000 ਤੱਕ ਕਾਲਾ ਦੌਰ ਸੀ, ਜਦੋਂ ਨੈਕਸਲਾਈਟ ਮੂਵਮੈਂਟ ਚੱਲ ਰਹੀ ਸੀ ਪੰਜਾਬ ਦੇ ਵਿੱਚ, ਜਿਹਦੇ ਵਿੱਚ ਪੰਜਾਬ ਪੁਲਿਸ ਨੇ ਅਨੇਕਾਂ ਨੌਜਵਾਨ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ। ਸੋ ਮੇਰੇ ਗ੍ਰੈਂਡਫਾਦਰ ਮੁਫਤ ਕੇਸ ਲੜਦੇ ਸੀ ਤੇ ਉਹਨਾਂ ਤੇ ਹਿੰਦੁਸਤਾਨ ਦੀ ਸਰਕਾਰ ਨੇ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਪਟਿਆਲਾ ਜੇਲ੍ਹ ਦੇ ਵਿੱਚ 3 ਸਾਲ ਉਹਨਾਂ ਨੂੰ ਨਜ਼ਰਬੰਦ ਰੱਖਿਆ ਤੇ ਉੱਥੋਂ ਬਰੀ ਹੋ ਕੇ ਆਏ ਆਪਦਾ ਕੇਸ ਆਪ ਲੜ ਕੇ। ਸੋ ਬੀਇੰਗ ਇਨ ਦਿਸ ਪ੍ਰੋਫੈਸ਼ਨ, ਮੈਂ ਇਹ ਸਮਝ ਰਿਹਾ ਕਿ ਇਸ ਮੁਕੱਦਮੇ ਨੂੰ ਪੰਜਾਬੀ ਇੱਕ ਪਰਸਨਲ ਟੱਚ ਦੇ ਕੇ ਐ ਮਹਿਸੂਸ ਕਰ ਰਿਹਾ ਕਿ ਇਹ ਗੁਰਵਿੰਦਰ ਸਿੰਘ ਸਾਡੇ ਆਪ ਦਾ ਹੀ ਬੱਚਾ ਸੀ, ਸਾਡੇ ਘਰ ਦਾ ਜੀ ਸੀ, ਐਡਾ ਸ਼ਰੀਫ ਤੇ ਇੱਕ ਨੌਜਵਾਨ ਪੰਜਾਬੀ, ਪੜ੍ਹਿਆ ਲਿਖਿਆ ਪੰਜਾਬੀ, ਉਹਦਾ ਐਡਾ ਬਰੂਟਲ ਮਰਡਰ ਹੋਣਾ, that means ਕਿ ਇਸ ਲੜਕੀ ਨੂੰ, ਇਹਦੇ ਪੈਰਾਮੋਰ ਨੂੰ, ਇਹਦੇ ਆਸ਼ਕ ਨੂੰ, ਉਹਦੇ ਦੋਸਤ ਨੂੰ ਤੇ ਜਿਹੜੀ 4 ਨੰਬਰ ਲੜਕੀ ਆ ਜਿਹੜੀ ਫਰੀਦਕੋਟ ਦੀ ਇੱਕ ਹੋਰ ਉਹਦੀ ਸਹੇਲੀ ਆ ਵੀਰਪਾਲ ਕੌਰ, ਇਹਨਾਂ ਨੂੰ ਇੱਕ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ।
ਵੀਰਪਾਲ ਕੌਰ,
ਸੋ ਮੈਂ ਬਿਲਕੁਲ ਇੱਕ ਪਰਸਨਲ ਹੋ ਕੇ ਇਸ ਮੁਕੱਦਮੇ ਦੇ ਵਿੱਚ ਡੀਲ ਕਰ ਰਿਹਾ। ਇਸ ਮੁਕੱਦਮੇ ਨੂੰ ਮੈਨੂੰ ਕਈ ਥਾਵਾਂ ਤੇ ਜੇ ਜਾਣਾ ਪੈਂਦਾ ਮੈਂ ਜਾਣਾ ਵੀ ਆ, ਕਿਉਂਕਿ ਪਰਿਵਾਰ ਦੇ ਵਿੱਚ ਹੁਣ ਪੈਰਵਾਈ ਨੂੰ ਕੋਈ ਹੈ ਨਹੀਂ। ਨਰਿੰਦਰ ਜੀ, ਕਿੰਨੀ ਦੁੱਖ ਦੀ ਗੱਲ ਹੈ ਕਿ ਇੱਕ ਬਜ਼ੁਰਗ ਮਾਂ ਤੇ ਇੱਕ ਬਜ਼ੁਰਗ ਪਿਓ, ਘਰ ਦੇ ਵਿੱਚ ਕੋਈ ਨਹੀਂ ਰਹਿ ਗਿਆ। 4 ਕਨਾਲਾਂ ਦਾ ਘਰ ਹੈ, ਸਿੰਗਲ ਸਟੋਰੀ ਹਾਊਸ ਹੈ। ਉਹ ਬਜ਼ੁਰਗ ਮੈਨੂੰ 2 ਮਹੀਨੇ 2 ਦਿਨ ਪਹਿਲਾਂ ਉਹਨਾਂ ਨੇ ਮੈਨੂੰ ਇਹ ਗੱਲ ਦੱਸੀ ਕਿ ਸਾਨੂੰ ਨੀਂਦ ਨਹੀਂ ਆਉਂਦੀ।
ਅੱਛਾ।
ਕੱਲਾ ਕੱਲਾ ਪੁੱਤ ਸੀ, ਉਹ ਚਲਾ ਗਿਆ, ਨੂੰਹ ਜੇਲ੍ਹ 'ਚ ਬੈਠੀ ਹੈ, ਜਿਹੜੀ ਧੀ ਸੀ ਉਹ ਵਿਆਹ ਕੇ ਆਪਦੇ ਸਹੁਰੇ ਘਰ ਬੈਠੀ ਹੈ, ਰਿਸ਼ਤੇਦਾਰ ਚਲੇ ਗਏ ਕਿਉਂਕਿ ਭੋਗ ਪੈ ਗਿਆ। ਘੰਟਾ ਅਸੀਂ ਸੌਂਦੇ ਆ ਤੇ ਰਾਤ ਨੂੰ ਜਦੋਂ ਅਸੀਂ ਜਾਗਦੇ ਆ ਤਾਂ ਅਸੀਂ ਮੀਆਂ ਬੀਬੀ ਬਜ਼ੁਰਗ ਦੋਵੇਂ ਇੱਕ ਦੂਜੇ ਨਾਲ ਗੱਲਾਂ ਕਰਦੇ ਆ ਵੀ ਇਹ ਕੀ ਕਹਿਰ ਹੋ ਗਿਆ ਆਪਣੇ ਪਰਿਵਾਰ ਨਾਲ। ਕਿੱਥੇ ਤਾਂ ਪੋਤਰੇ ਪੋਤਰੀਆਂ ਦਾ ਮੂੰਹ ਵੇਖਣਾ ਸੀ, ਕਿੱਥੇ ਤਾਂ ਆਪਾਂ ਵਿਆਹ ਕੀਤਾ ਸੀ ਇਸ ਖੁਸ਼ੀ ਨੂੰ ਕਿ ਆਪਣਾ ਪਰਿਵਾਰ ਵਧੂਗਾ, ਬੁਢਾਪਾ ਸੌਖਾ ਹੋਊਗਾ, ਬੱਚੇ ਬਰਾਬਰ ਦੇ ਹੋ ਜਾਣਗੇ, ਤੇ ਕਿੱਥੇ ਆਪਣੇ ਨਾਲ ਆਹ ਘਟਨਾ ਵਾਪਰ ਗਈ, ਕੱਲਾ ਕੱਲਾ ਪੁੱਤ। ਸੋ ਇਹ ਬਹੁਤ ਇੱਕ ਅਣਹੋਣੀ ਘਟਨਾ ਨਰਿੰਦਰ ਜੀ। ਇਹ ਆਪਾਂ ਗੱਲ ਤਾਂ ਕਰ ਰਹੇ ਹਾਂ, ਲੇਕਿਨ ਇਹ ਆਪਾਂ ਗੱਲ ਕਰ ਰਹੇ ਹਾਂ ਕਿਉਂਕਿ ਆਪਾਂ ਉਸ ਪਰਿਵਾਰ ਦਾ ਲਹੂ ਨਹੀਂ ਗੇ, ਆਪਣੇ ਵਾਸਤੇ ਇਹ ਸੁਖਾਲਾ ਗੱਲ ਕਰਨਾ, ਲੇਕਿਨ ਉਹ ਗੱਲ ਕਰਦੇ ਕਰਦੇ ਇੱਕ ਘੰਟੇ ਦੇ ਵਿੱਚ 15 ਵਾਰੀ ਰੋ ਪੈਂਦੇ ਆ।
ਬਿਲਕੁਲ, ਜਿਹਦੇ ਬੀਤਦੀ ਆ ਉਹਨੂੰ ਚੀਜ਼ ਦਾ ਵੱਧ ਪਤਾ ਹੁੰਦਾ ਜਾਂ ਹਾਂ।
ਬਿਲਕੁਲ ਬਿਲਕੁਲ। ਵੇਖੋ, ਇੱਕ ਘੰਟੇ 'ਚ 15 ਵਾਰੀ ਗੱਲ ਕਰਦੇ ਕਰਦੇ ਰੋਣ ਲੱਗ ਜਾਂਦੇ ਆ। ਜੇ ਉਹ ਸਿੱਧਾ ਜਾ ਰਹੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਕਿੱਧਰ ਨੂੰ ਕੀ ਕੰਮ ਕਰਨ ਜਾ ਰਹੇ ਹਾਂ, ਯਾਨੀ ਕਿ ਦਿਮਾਗੀ ਸੰਤੁਲਨ ਇੰਨਾ ਖਰਾਬ ਹੋ ਚੁੱਕਿਆ।
ਬਿਲਕੁਲ। ਆਪਾਂ ਦੂਜੀ ਧਿਰ ਦੀ ਗੱਲ ਕਰੀਏ, ਉਹਨਾਂ ਦਾ ਕੋਈ ਵਕੀਲ ਹੈ ਜਾਂ ਉਹਨਾਂ ਦੇ ਮਾਪੇ ਕੇਸ ਲੜਦੇ ਨੇ ਰੁਪਿੰਦਰ ਕੌਰ ਦੇ? ਉਹਨਾਂ ਦਾ ਕੀ ਪੱਖ ਆ? ਤੁਸੀਂ ਮੁਲਾਕਾਤ ਹੋਈ ਹੋਣੀ ਆ ਜਾਂ ਸੁਣਿਆ ਹੋਣਾ ਉਹਨਾਂ ਦੇ ਮਾਪਿਆਂ ਤੋਂ, ਉਹਨਾਂ ਦਾ ਕੀ ਰਵੱਈਆ ਇਸ ਕੇਸ ਨੂੰ ਲੈ ਕੇ ਰੁਪਿੰਦਰ ਕੌਰ ਦੇ ਮਾਪਿਆਂ ਦਾ?
ਨਰਿੰਦਰ ਜੀ, ਦੁੱਖ ਇਸ ਗੱਲ ਦਾ ਹੈ ਕਿ ਪੰਜਾਬੀ ਕਦੇ ਵੀ ਬਗਾਨਿਆਂ ਤੋਂ ਨਹੀਂ ਮਰੇ, ਪੰਜਾਬੀ ਆਪਦੇ ਪੰਜਾਬੀਆਂ ਤੋਂ ਮਰਦੇ ਆ। ਇਹਦੇ ਬਾਰੇ ਢਾਡੀਆਂ ਨੇ ਵੀ ਗੱਲਾਂ ਕਹੀਆਂ, ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ। ਹੁਣ ਮਾਰਨ ਵਾਲੇ ਵੀ ਪੰਜਾਬੀ ਹੈ ਤੇ ਮਰਨ ਵਾਲੇ ਵੀ ਪੰਜਾਬੀ ਹੈ। ਹੁਣ ਜਿਹੜਾ ਮੁਲਜ਼ਮ ਨੰਬਰ 2 ਹਰਕਮਲ ਹੈ ਤੇ ਮੁਲਜ਼ਮ ਨੰਬਰ 3 ਵਿਸ਼ਵ ਹੈ, ਹੁਣ ਉਹਦੇ ਫਾਦਰ ਬੱਲੂਆਣੇ ਤੋਂ ਚੱਲ ਕੇ ਫਰੀਦਕੋਟ ਆ ਸਕਦੇ ਆ, ਡੱਬਵਾਲੀ ਤੋਂ ਚੱਲ ਕੇ ਫਰੀਦਕੋਟ ਆ ਸਕਦੇ ਆ ਤੇ ਮਾਡਰਨ ਸੈਂਟਰਲ ਜੇਲ੍ਹ ਦੇ ਵਿੱਚ ਔਨ ਰਿਕਾਰਡ ਮੁਲਾਕਾਤ ਆਪਦੇ ਬੱਚਿਆਂ ਨਾਲ ਕਰ ਸਕਦੇ ਆ, ਪਰ ਉਹਨਾਂ ਨੇ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੀ ਗੱਲ ਨਹੀਂ ਕੀਤੀ ਕਿ ਸਾਡੇ ਬੱਚਿਆਂ ਨੇ ਗਲਤੀ ਕੀਤੀ, ਅਸੀਂ ਦੁੱਖ ਸਾਂਝਾ ਕਰਦੇ ਹਾਂ, ਲੇਕਿਨ ਉਹ ਬਚਾਉਣ ਦੀ ਕੋਸ਼ਿਸ਼ ਕਰ ਰਹੇ ਇਹਨਾਂ ਮੁਲਜ਼ਮਾਂ ਨੂੰ। ਹੈ ਉਹ ਵੀ ਪੰਜਾਬੀ ਹੈ, ਉਹਨਾਂ ਦੇ ਵੀ ਇਕੱਲੇ ਇਕੱਲੇ ਪੁੱਤ ਇਹ। ਬਸ ਇਹੀ ਪੰਜਾਬ ਦਾ ਦੁੱਖ ਹੈ, ਦੁਖਾਂਤ ਹੈ ਪੰਜਾਬ ਦਾ ਕਿ ਆਪਦੇ ਬੱਚੇ ਦੀਆਂ ਗਲਤੀਆਂ ਤੇ ਪਰਦਾ ਤਾਂ ਸਾਰੇ ਪਾ ਲੈਂਦੇ ਆ, ਪਰ ਮਰਦਾਂ ਵਾਲੀ ਗੱਲ ਇਹ ਹੈ ਕਿ ਆਪਦੇ ਬੱਚੇ ਦੀ ਗਲਤੀ ਤੇ ਜਨਤਕ ਤੌਰ ਤੇ ਬੋਲੋ ਕਿ ਇਹਨੇ ਗਲਤ ਕੀਤਾ, ਜਿਵੇਂ ਰੁਪਿੰਦਰ ਦੇ ਫਾਦਰ ਨੇ ਕੀਤਾ। ਜਿਹੜੀ ਰੁਪਿੰਦਰ ਲੜਕੀ ਹੈ, ਉਹਦੇ ਫਾਦਰ ਨੇ ਜਨਤਕ ਤੌਰ ਤੇ ਗੱਲ ਕਹੀ ਤਾਂ ਹੈ ਨਾ ਕਿ ਮੇਰਾ ਜਿਹੜਾ ਜਵਾਈ ਸੀ ਗੁਰਵਿੰਦਰ ਸਿੰਘ, ਉਹ ਰੱਬ ਦਾ ਰੂਪ ਸੀ, ਮੇਰੀ ਲੜਕੀ ਨੇ ਗਲਤੀ ਕੀਤੀ ਹੈ, ਸਾਡਾ ਇਸ ਨਾਲ ਕੋਈ ਨਾਤਾ ਤੇ ਸੰਬੰਧ ਨਹੀਂ।
ਬਿਲਕੁਲ,
ਤੇ ਇਹ ਗੱਲ ਸੱਚੀ ਹੈ ਕਿ ਟਿਲ ਡੇਟ ਜੇਲ੍ਹ ਦੇ ਵਿੱਚ ਰੁਪਿੰਦਰ ਕੌਰ ਦੀ ਮੁਲਾਕਾਤ ਕਰਨ ਲਈ ਕੋਈ ਨਹੀਂ ਆਇਆ, ਬਿਲਕੁਲ ਨਹੀਂ, ਕੋਈ ਨਹੀਂ ਆਇਆ।
ਕੋਈ ਨਹੀਂ ਆ ਰਿਹਾ। ਅੱਛਾ, ਇਹ ਵਿਆਹ ਤੋਂ ਪਹਿਲਾਂ ਉਹਦਾ ਚਾਲ ਚੱਲਣ ਇਸ ਤਰੀਕੇ ਦਾ ਸੀ ਜਾਂ ਵਿਆਹ ਤੋਂ ਬਾਅਦ ਹੋਇਆ? ਇਹ ਚੀਜ਼ ਦਾ ਬਹੁਤ ਸਾਰੇ ਲੋਕ ਜਾਣਨਾ ਚਾਹੁੰਦੇ ਨੇ।
ਨਰਿੰਦਰ ਜੀ, ਸਾਡੇ ਪੰਜਾਬੀਆਂ ਦੇ ਵਿੱਚ ਨਾ ਇੱਕ ਦੌੜ ਹੈ ਕਿ ਵਿਆਹ ਹੁੰਦਾ ਇਸ ਪੰਜਾਬ 'ਚ, ਬੱਚੇ ਦਾ ਜਨਮ ਹੁੰਦਾ ਇਸ ਪੰਜਾਬ 'ਚ, ਜਦੋਂ ਪਲੱਸ 2 ਕਰ ਜਾਂਦਾ ਬੱਚਾ ਤੇ ਉਹਨੂੰ ਕੈਨੇਡਾ ਨਾਮ ਦੀ ਇੱਕ ਫੈਕਟਰੀ ਦੇ ਵਿੱਚ ਭੇਜ ਦਿੱਤਾ ਜਾਂਦਾ, ਜਿੱਥੇ 5 ਸਾਲ ਉਹ ਬੱਚਾ ਇੱਕ ਪ੍ਰੋਡਕਟ ਦੇ ਰੂਪ ਦੇ ਵਿੱਚ ਤਿਆਰ ਹੋ ਕੇ ਤਾਂ ਉਹਦੇ ਹੱਥ 'ਚ ਇੱਕ PR ਦੀ ਡਿਗਰੀ ਫੜਾ ਕੇ ਉਹਨੂੰ ਦੁਬਾਰਾ ਫੇਰ ਪੰਜਾਬ 'ਚ ਭੇਜ ਦਿੰਦੇ ਕਿ ਹੁਣ ਇਹਦਾ ਵਿਆਹ ਸੌਖਾ ਹੋ ਜਾਊ। ਇਹੀ ਕਨਸੈਪਟ ਹੈ ਨਾ।
ਬਿਲਕੁਲ।
ਲੇਕਿਨ ਉਸ ਕੈਨੇਡਾ ਨੇ ਪੰਜਾਬ ਦਾ ਕਲਚਰ ਤਬਾਹ ਕਰਤਾ। ਉਸ ਕੈਨੇਡਾ ਨੇ ਨੌਜਵਾਨ ਬੱਚੇ ਜਿਨ੍ਹਾਂ ਦੇ ਨਾ ਕੈਨੇਡਾ 'ਚ ਮਾਪਿਓ ਬੈਠੇ ਆ, ਨਾ ਰਿਸ਼ਤੇਦਾਰ ਬੈਠੇ ਆ, ਉੱਥੇ ਜਾ ਕੇ ਐਕਸਪਲੋਇਟ ਹੁੰਦੇ ਆ ਤੇ ਐਕਸਪਲੋਇਟ ਵੀ ਆਪਣੇ ਪੰਜਾਬੀ ਕਰਦੇ ਆ ਉਹਨਾਂ ਨੂੰ, ਕਿਉਂਕਿ ਉਹਨਾਂ ਤੋਂ ਖਰਚੇ ਨਹੀਂ ਨਿਕਲਦੇ। ਉਹਨਾਂ ਚੱਕਰਾਂ 'ਚੋਂ ਗਲਤ ਰਾਹਾਂ ਤੇ ਚੱਲ ਪੈਂਦੇ ਨੇ। ਇੱਥੇ ਬੈਠੇ ਮਾਪਿਓ ਨੂੰ ਕੁਝ ਨਹੀਂ ਪਤਾ ਵੀ ਕੈਨੇਡਾ ਕੀ ਹੋ ਰਿਹਾ। ਜਦੋਂ ਉਹ ਬੱਚਾ ਵਾਪਸ ਆਉਂਦਾ, ਜਿਵੇਂ ਕਿ ਰੁਪਿੰਦਰ 2023 ਚ ਵਾਪਸ ਆਈ, ਕਿਸੇ ਨੂੰ ਪਤਾ ਹੀ ਨਹੀਂ ਕੈਨੇਡਾ ਕੀ ਕੁਝ ਹੋਇਆ।
ਵਾਪਸ ਆਈ।
ਹੁਣ ਉਹ ਜਿਸ ਤਰੀਕੇ ਦੀ ਉੱਥੋਂ ਬਣ ਕੇ ਆਈ, ਉਹਦਾ ਰਿਜ਼ਲਟ ਆਪਾਂ ਇਸ ਸੁੱਖਣ ਵਾਲੇ ਪਰਿਵਾਰ ਦੇ ਵਿੱਚ ਦੇਖੋ। ਪਿੰਡ ਦਾ ਨਾਮ ਹੈ ਸੁੱਖਣ ਵਾਲਾ, ਤੇ ਸੁੱਖਾਂ ਵਰਗਾ ਪਰਿਵਾਰ ਰਹਿਣ ਨਹੀਂ ਦਿੱਤਾ ਉਹ, ਤੇ ਉਸ ਪਰਿਵਾਰ ਦਾ ਜਿਹੜਾ ਬੀਜ ਨਾਸ ਹੀ ਕਰਤਾ, ਉਸ ਪਰਿਵਾਰ ਦਾ ਕੁੱਲ ਹੀ ਖਤਮ ਕਰਤਾ। ਸੋ ਇਹ ਸਾਰਾ ਜਿਹੜਾ ਜਾ ਰਿਹਾ ਸ਼੍ਰੈ, ਇਹ ਕੈਨੇਡਾ ਨੂੰ ਜਾ ਰਿਹਾ ਵੀ ਕੈਨੇਡਾ ਬੱਚੇ ਉੱਥੋਂ ਕੀ ਕਰਕੇ।